ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੀਰ ਭੈਣ ਭਰਾ ਇਹ ਵੀਡੀਓ ਨੂੰ ਵੇਖਣ ਡਏ ਹੋਣਗੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਵੀਰ ਜੀ ਬਹੁਤ ਹੀ ਗੌਰ ਤੇ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਇਹ ਗੱਲ ਨੂੰ ਇਗਨੋਰ ਨਾ ਕਰਿਓ, ਇਹ ਵੀਡੀਓ ਨੂੰ ਇਗਨੋਰ ਨਾ ਕਰਿਓ, ਵੀਡੀਓ ਪੂਰੀ ਵੇਖਿਓ ਤੇ ਕਿਸੇ ਦਾ ਭਲਾ ਹੋ ਜੇ, ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀਆਂ ਵੀਡੀਓ ਤੁਹਾਨੂੰ ਆਪਾਂ ਬਹੁਤ ਸਾਰੀਆਂ ਦੇਣੀਆਂ ਵਾ, ਠੀਕ ਆ ਜੀ। ਤੇ ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਆਪਾਂ ਅੱਜ ਕਿਹੜੇ ਵਿਸ਼ੇ ਤੇ ਗੱਲ ਕਰਨ ਲੱਗੇ ਆ। ਅੱਜ ਆਪਣਾ ਵਿਸ਼ਾ ਵਾ ਦਹੀਂ ਨਾਲ ਨਹਾਉਣ ਦੇ ਨਾਲ ਹੁੰਦੇ ਆ ਵੱਡੇ ਚਮਤਕਾਰ। ਦਹੀਂ ਲਾ ਕੇ ਨਹਾਉਣ ਦੇ ਨਾਲ ਹੁੰਦੇ ਆ ਵੱਡੇ ਚਮਤਕਾਰ। ਜਿਹੜੀਆਂ ਸਾਡੀਆਂ ਭੈਣਾਂ ਕਹਿੰਦੀਆਂ ਵਾ ਸਾਡੇ ਸਿਰ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਵਾ, ਚੱਕਰ ਹੀ ਆਈ ਜਾਂਦਾ ਆ, ਸਾਡੀ ਨਿਗਾਹ ਘਟਦੀ ਆ। ਕਈਆਂ ਭੈਣਾਂ ਦੇ ਐਨਕਾਂ ਵੀ ਬਹੁਤ ਛੇਤੀ ਲੱਗ ਜਾਂਦੀਆਂ, ਛੋਟੇ ਛੋਟੇ ਬੱਚਿਆਂ ਦੇ ਬੜੀ ਛੇਤੀ ਐਨਕਾਂ ਲੱਗ ਜਾਂਦੀਆਂ। ਉਹਨਾਂ ਨੇ ਘਰ ਦਾ ਜੰਮਿਆ ਦਹੀਂ ਲੈਣਾ, ਘਰ ਦਾ ਦੁੱਧ, ਗਾਂ ਦਾ ਜਾਂ ਮੈਂਹ ਦਾ। ਮੈਂਹ ਦਾ ਦਹੀਂ ਜਮਾਉਣਾ ਰਾਤ ਨੂੰ। ਦਹੀਂ ਜਮਾ ਕੇ ਉਹ ਆਪਾਂ ਫਰਿੱਜ 'ਚ ਨਹੀਂ ਜਮਾਉਣਾ ਕਿ ਫਰਿੱਜ 'ਚ ਰੱਖ ਦੇਣਾ ਵਾ, ਉਹ ਇਸ ਤਰ੍ਹਾਂ ਹੀ ਆਪਾਂ ਜਮਾਉਣਾ ਵਾ ਤੇ ਫਰਿੱਜ 'ਚ ਨਹੀਂ ਰੱਖਣਾ ਜੰਮਿਆ ਦਹੀਂ, ਠੀਕ ਆ ਜੀ। ਤੇ ਜਦੋਂ ਤੁਸੀਂ ਨਹਾਉਣਾ ਵਾ, ਭੈਣਾਂ ਨੇ ਜਦੋਂ ਨਹਾਉਣਾ ਵਾ, ਉਦੋਂ ਉਹਨਾਂ ਕੀ ਕਰਨਾ ਵਾ, ਉਹ ਦਹੀਂ ਹੱਥ 'ਚ ਫੜਨਾ ਵਾ ਐਂ ਕਰਕੇ ਤੇ ਤਾਲੂ 'ਚ ਲਾਉਣਾ ਬਸ ਐਂ ਕਰਕੇ, 5 ਮਿੰਟ ਤਾਲੂ 'ਚ, ਇਸ ਤਰ੍ਹਾਂ ਇਸ ਤਰ੍ਹਾਂ, ਠੀਕ ਆ ਜੀ। ਜਦੋਂ ਤਾਲੂ 5 ਮਿੰਟ ਹੋ ਗਏ ਦਹੀਂ ਲਾਉਂਦਿਆਂ ਨੂੰ ਤਾਲੂ ਦੇ ਵਿੱਚ, ਫਿਰ ਉਹਨਾਂ ਕੀ ਕਰਨਾ, ਫਿਰ ਦਹੀਂ ਐਂ ਪਾਉਣਾ ਵਾ, ਫਿਰ ਐਂ ਜਿਹੜਾ ਆਪਣਾ ਆਹ ਬੈਕ ਸਾਈਡ ਨਹੀਂ ਆ ਗਈ, ਆਪਣੀ ਬੈਕ ਸਾਈਡ ਆ, ਇਹ ਹੁੰਦਾ ਵਾ ਦਿਮਾਗ। ਇੱਥੇ ਬੰਦਾ ਬਹੁਤ ਕੁਝ ਸੋਚਦਾ ਆਹ ਚੀਜ਼ ਤੇ। ਇੱਥੇ ਆਪਾਂ ਘੱਟੋ ਘੱਟ ਵੀ 10 ਮਿੰਟ ਐਂ ਦਹੀਂ ਮਲਣਾ, ਠੀਕ ਹੈ ਜੀ, 10 ਮਿੰਟ ਦਹੀਂ ਐਂ ਕਰਕੇ, ਫੇਰ ਲੈ ਲੈਣਾ ਦਹੀਂ, ਫੇਰ ਮਲਣਾ ਐਂ ਕਰਕੇ। ਜਦੋਂ 10 ਮਿੰਟ ਹੋ ਜਾਣ, ਟਾਈਮ ਵੇਖ ਕੇ ਮਲਣਾ, ਠੀਕ ਹੈ ਜੀ। ਫਿਰ ਆਪਾਂ 20 ਮਿੰਟ ਇਸ਼ਨਾਨ ਨਹੀਂ ਕਰਨਾ ਸਿਰ ਦਾ, 20 ਮਿੰਟ ਪੂਰੇ ਆਪਾਂ ਰਿਲੈਕਸ ਰਹਿਣਾ ਵਾ। ਜਦੋਂ 20 ਮਿੰਟ ਹੋ ਜਾਣ, ਫਿਰ ਤੁਸੀਂ ਕੀ ਕਰਨਾ ਵਾ ਵੀ ਸਿਰ ਜਿਹੜਾ ਉਹ ਧੋ ਲੈਣਾ ਵਾ, ਸਾਰੇ ਸਿਰ 'ਚ ਹੀ ਦਹੀਂ ਮਲ ਲੈਣਾ ਵਾ। ਪਹਿਲੋਂ 5 ਮਿੰਟ ਤਾਲੂ 'ਚ ਮਸਾਜ ਕਰਨੀ ਦਹੀਂ ਦੇ ਨਾਲ, ਫਿਰ 10 ਮਿੰਟ ਪਿਛਲੇ ਦਿਮਾਗ ਤੇ, ਇੱਥੇ ਸਿਰ ਤੇ, ਫਿਰ ਸਾਰੇ ਸਿਰ ਨੂੰ ਦਹੀਂ ਮਲ ਲੈਣਾ, ਠੀਕ ਹੈ ਜੀ। ਦਹੀਂ ਮਲ ਕੇ ਤੇ ਆਪਾਂ 20 ਮਿੰਟ ਬਹਿ ਜਾਣਾ, ਉਸ ਤੋਂ ਬਾਅਦ ਆਪਾਂ ਇਸ਼ਨਾਨ ਕਰ ਲੈਣਾ, ਠੀਕ ਹੈ ਜੀ। ਤੇ ਇੱਕ ਮਹੀਨਾ ਲਗਾਤਾਰ ਹੀ ਆਪਾਂ ਮਸਾਜ ਕਰਨੀ ਹੈ ਸਿਰ ਦੀ, ਇੱਕ ਮਹੀਨਾ। ਉਸ ਤੋਂ ਬਾਅਦ ਤੁਸੀਂ ਚਾਹੇ 5 ਦਿਨਾਂ ਬਾਅਦ ਦਹੀਂ ਦੇ ਨਾਲ ਨਹਾ ਲਓ, ਚਾਹੇ ਹਫ਼ਤੇ ਬਾਅਦ ਨਹਾ ਲਓ, ਠੀਕ ਹੈ ਜੀ। ਪਰ ਪਹਿਲੋਂ ਇੱਕ ਮਹੀਨਾ ਪੂਰਾ ਦਹੀਂ ਦੀ ਮਸਾਜ ਕਰਨੀ ਹੈ, ਚਾਹੇ ਤੁਸੀਂ ਸਾਰੇ ਸਿਰ 'ਚ ਕਰ ਲਓ, ਠੀਕ ਹੈ ਜੀ। ਜਿਹੜੇ ਤੁਹਾਨੂੰ ਚੱਕਰ ਆਉਂਦੇ ਆ, ਤੁਹਾਡੀ ਨਿਗਾਹ ਘਟਦੀ ਆ, ਤੁਹਾਨੂੰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪਤਾ ਨਹੀਂ ਅਸੀਂ ਕੀ ਸੋਚੀ ਜਾਂਦੇ ਹਾਂ। ਉਹ ਤੁਹਾਡੇ ਦਿਮਾਗ ਨੂੰ ਤੱਤ ਮਿਲਣੇ, ਜਿਹੜੇ ਤੱਤ ਘਟ ਜਾਂਦੇ ਆ ਨਾ ਆਪਣੇ ਕੰਮ ਕਰਕੇ ਸੋਚ ਕੇ। ਕਈ ਭੈਣਾਂ ਟਿਊਸ਼ਨ ਪੜ੍ਹਾਉਂਦੀਆਂ ਵਾ, ਉਹਨਾਂ ਦੇ ਜਿਹੜੇ ਸਿਰ ਦੇ ਤੱਤ ਘਟ ਜਾਂਦੇ ਆ, ਉਹ ਦਹੀਂ ਦੇ ਨਾਲ ਪੂਰੇ ਹੁੰਦੇ ਜੀ। ਤੇ ਇੰਗਲੈਂਡ, ਅਮਰੀਕਾ, ਕੈਨੇਡਾ, ਕਿਸੇ ਵੀ ਤੁਸੀਂ ਦੇਸ਼ ਚੱਲ ਜਾਓ, ਤੁਹਾਨੂੰ ਇੱਕ ਸ਼ੈਂਪੂ ਬਹੁਤ ਜ਼ਿਆਦਾ ਮਹਿੰਗਾ ਮਿਲੂਗਾ, ਯਾਨੀ ਕਿ ਕਈ ਹਜ਼ਾਰਾਂ ਹੀ ਡਾਲਰਾਂ ਦਾ, ਜਿਹਦੇ ਵਿੱਚ ਸਿਰਫ ਕੱਲਾ ਦਹੀਂ ਹੁੰਦਾ ਵਾ। ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਕੋਈ ਉਹਦੇ ਵਿੱਚ ਸ਼ੈਂਪੂ ਨਹੀਂ ਹੁੰਦਾ, ਸਿਰਫ ਦਹੀਂ ਹੁੰਦਾ ਵਾ। ਠੀਕ ਹੈ ਜੀ। ਤੇ ਵੇਖ ਲਓ ਦਹੀਂ ਦੇ ਅਨੋਖੇ ਚਮਤਕਾਰ ਕਿੰਨੇ ਹੁੰਦੇ ਆ। ਮੇਰੀ ਵੀ ਘਰ ਦੀ ਦੇ ਨਿਗਾਹ ਘਟਦੀ ਸੀ ਥੋੜ੍ਹੀ ਥੋੜ੍ਹੀ, ਕਦੀ ਵਾਰੇ ਨਿਗਾਹ ਘਟ ਜਾਣੀ, ਕਈ ਵਾਰ ਉਹਨੂੰ ਸਿਰ 'ਚ ਚੱਕਰ ਆਉਣੇ। ਤੇ ਇੱਕ ਦਿਨ ਕੀ ਹੋਇਆ ਵੀ ਮੈਂ ਕਿਹਾ ਮੈਂ ਦਹੀਂ ਲਾਉਣਾ ਤੇ ਤੂੰ ਹੀ ਲਾ। ਉਹਨੇ ਦਹੀਂ ਲਾਇਆ, ਉਹ ਨਹਾਤੀ 15 ਦਿਨ ਇਸ ਤਰ੍ਹਾਂ ਦਹੀਂ ਦੀ ਮਸਾਜ ਕਰਕੇ ਤੇ ਉਹ ਬਿਲਕੁਲ ਠੀਕ ਹੋ ਗਈ। ਅੱਜ ਮੇਰੀ ਘਰ ਦੀ ਬਿਲਕੁਲ ਹੀ ਸਹੀ ਹੈ। ਤੇ ਮੈਂ ਚਾਹੁੰਦਾ ਕਿਸੇ ਦਾ ਭਲਾ ਹੋ ਜੇ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਵੀ ਤੁਹਾਡੇ ਰਾਹੀਂ ਕਿਸੇ ਦਾ ਵੀ ਭਲਾ ਹੋ ਜੇ। ਤੇ ਦਹੀਂ ਦੇ ਨਾਲ ਜ਼ਰੂਰ ਨਹਾਓ, ਦਹੀਂ ਇੱਕ ਬਹੁਤ ਵੱਡਾ ਵਰਦਾਨ ਜੋ, ਪਰ ਘਰ ਦਾ ਜੰਮਿਆ, ਠੀਕ ਆ, ਦੁਕਾਨ ਤੋਂ ਨਹੀਂ ਲਿਆਉਣਾ ਵੀ ਦੁਕਾਨ ਤੋਂ ਆਪਾਂ ਲੈ ਆਂਦਾ ਵਾ। ਘਰ ਦਾ ਜੰਮਿਆ ਦਹੀਂ ਹੋਵੇ, ਘਰ ਦਾ ਹੀ ਦੁੱਧ ਹੋਵੇ, ਤੇ ਉਹ ਦਹੀਂ ਨੂੰ ਫਰਿੱਜ 'ਚ ਨਹੀਂ ਰੱਖਣਾ, ਠੀਕ ਆ ਜੀ। ਫਰਿੱਜ 'ਚ ਨਹੀਂ ਲਾਉਣਾ ਤੇ ਉਹ ਦਹੀਂ ਨੂੰ ਆਪਾਂ ਇਸ ਤਰ੍ਹਾਂ ਹੀ ਰੱਖਣਾ ਵਾ, ਯਾਨੀ ਕਿ ਆਪਣਾ ਤੱਤ ਉਹਦੇ ਵਿੱਚ ਪੂਰੇ ਹੀ ਰਹਿਣ। ਜਦੋਂ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ ਤੇ ਤੱਤ ਮਰ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜਾਣਕਾਰੀ ਚੰਗੀ ਲੱਗੇ ਤੇ ਜ਼ਰੂਰ ਲਾਈਕ, ਸ਼ੇਅਰ, ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਿਉਂਕਿ ਆਪਾਂ ਇਹੋ ਜਿਹੀਆਂ ਵੀਡੀਓ ਹੁਣ ਤੁਹਾਨੂੰ ਪਾਉਂਦੇ ਰਵਾਂਗੇ।